ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਗੁਰਬਾਣੀ ਨੂੰ ਸ਼ੁੱਧ ਪੜ੍ਹਨ ਦੇ ਲਈ ਮੁਹਾਰਨੀ ਦਾ ਆਉਣਾ ਬਹੁਤ ਜ਼ਰੂਰੀ ਹੈ। ਅੱਜ ਆਪਾਂ ਵੇਖਾਂਗੇ ਕਿ ਮੁਹਾਰਨੀ ਕਿਵੇਂ ਪੜ੍ਹਨੀ ਹੈ। ਜਿਵੇਂ ਕਿ ਆੜਾ ਮੁਕਤਾ ਆ, ਆੜੇ ਕੰਨਾ ਆ, ਈੜੀ ਸਿਹਾਰੀ ਏ, ਈੜੀ ਵਿਹਾਰੀ ਈ, ਊੜੇ ਔਂਕੜ ਓ, ਊੜੇ ਦੁਲੈਂਕੜੇ ਊ, ਈੜੀ ਨੂੰ ਲਾਂ ਏ, ਐੜੇ ਦਲਾਈਆਂ ਐ, ਊੜੇ ਹੋੜਾ ਓ, ਐੜੇ ਕਨੌੜਾ ਔ, ਐੜੇ ਟਿੱਪੀ ਅੰਗ, ਐੜੇ ਕੰਨਾ ਉੱਤੇ ਬਿੰਦੀ ਆਂ, ਸੱਸਾ ਮੁਕਤਾ ਸਾ, ਸੱਸੇ ਕੰਨਾ ਸਾ, ਸੱਸੇ ਸਿਹਾਰੀ ਸੇ, ਸੱਸੇ ਵਿਹਾਰੀ ਸੀ, ਸੱਸੇ ਔਂਕੜ ਸੋ, ਸੱਸੇ ਦੁਲੈਂਕੜੇ ਸੂ, ਸੱਸੇ ਨੂੰ ਲਾਂ ਸੇ, ਸੱਸੇ ਦਲਾਈਆਂ ਸੈ, ਸੱਸੇ ਹੋੜਾ ਸੋ, ਸੱਸੇ ਕਨੌੜਾ ਸੌ, ਸੱਸੇ ਟਿੱਪੀ ਸੰਗ, ਸੱਸੇ ਕੰਨਾ ਉੱਤੇ ਬਿੰਦੀ ਸਾਂ, ਹਾਹਾ ਮੁਕਤਾ ਹਾ, ਹਾਹੇ ਕੰਨਾ ਹਾ, ਹਾਹੇ ਸਿਹਾਰੀ ਹੇ, ਹਾਹੇ ਵਿਹਾਰੀ ਹੀ, ਹਾਹੇ ਔਂਕੜ ਹੋ, ਹਾਹੇ ਦੁਲੈਂਕੜੇ ਹੂ, ਹਾਹੇ ਨੂੰ ਲਾਂ ਹੀ, ਹਾਹੇ ਦਲਾਈਆਂ ਹੈ, ਹਾਹੇ ਹੋੜਾ ਹੋ, ਹਾਹੇ ਕਨੌੜਾ ਹੌ, ਹਾਹੇ ਟਿੱਪੀ ਹੰਗ, ਹਾਹੇ ਕੰਨਾ ਉੱਤੇ ਬਿੰਦੀ ਹਾਂ, ਕੱਕਾ ਮੁਕਤਾ ਕਾ, ਕੱਕੇ ਕੰਨਾ ਕਾ, ਕੱਕੇ ਸਿਹਾਰੀ ਕੇ, ਕੱਕੇ ਵਿਹਾਰੀ ਕੀ, ਕੱਕੇ ਔਂਕੜ ਕੋ, ਕੱਕੇ ਦੁਲੈਂਕੜੇ ਕੂ, ਕੱਕੇ ਨੂੰ ਲਾਂ ਕੇ, ਕੱਕੇ ਦਲਾਈਆਂ ਕੈ, ਕੱਕੇ ਹੋੜਾ ਕੋ, ਕੱਕੇ ਕਨੌੜਾ ਕੌ, ਕੱਕੇ ਟਿੱਪੀ ਕੰਗ, ਕੱਕੇ ਕੰਨਾ ਉੱਤੇ ਬਿੰਦੀ ਕਾਂ, ਖੱਖਾ ਮੁਕਤਾ ਖਾ, ਖੱਖੇ ਕੰਨਾ ਖਾ, ਖੱਖੇ ਸਿਹਾਰੀ ਖੇ, ਖੱਖੇ ਵਿਹਾਰੀ ਖੀ, ਖੱਖੇ ਔਂਕੜ ਖੋ, ਖੱਖੇ ਦੁਲੈਂਕੜੇ ਖੂ, ਖੱਖੇ ਨੂੰ ਲਾਂ ਖੇ, ਖੱਖੇ ਦਲਾਈਆਂ ਖੈ, ਖੱਖੇ ਹੋੜਾ ਖੋ, ਖੱਖੇ ਕਨੌੜਾ ਖੌ, ਖੱਖੇ ਟਿੱਪੀ ਖੰ, ਖੱਖੇ ਕੰਨਾ ਉੱਤੇ ਬਿੰਦੀ ਖਾਂ। ਗੱਗਾ ਮੁਕਤਾ ਗਾ, ਗੱਗੇ ਕੰਨਾ ਗਾ, ਗੱਗੇ ਸਿਹਾਰੀ ਗੇ, ਗੱਗੇ ਵਿਹਾਰੀ ਗੀ, ਗੱਗੇ ਔਂਕੜ ਗੋ, ਗੱਗੇ ਦਲੈਂਕੜੇ ਗੂ, ਗੱਗੇ ਨੂੰ ਲਾਂ ਗੇ, ਗੱਗੇ ਦਲਾਈਆਂ ਗੈ, ਗੱਗੇ ਹੋੜਾ ਗੋ, ਗੱਗੇ ਕਨੌੜਾ ਗੌ, ਗੱਗੇ ਟਿੱਪੀ ਗੰ, ਗੱਗੇ ਕੰਨਾ ਉੱਤੇ ਬਿੰਦੀ ਗਾਂ। ਘੱਗਾ ਮੁਕਤਾ ਘਾ, ਘੱਗੇ ਕੰਨਾ ਘਾ, ਘੱਗੇ ਸਿਹਾਰੀ ਘੇ, ਘੱਗੇ ਵਿਹਾਰੀ ਘੀ, ਘੱਗੇ ਔਂਕੜ ਘੋ, ਘੱਗੇ ਦਲੈਂਕੜੇ ਘੂ, ਘੱਗੇ ਨੂੰ ਲਾਂ ਘੇ, ਘੱਗੇ ਦਲਾਈਆਂ ਘੈ, ਘੱਗੇ ਹੋੜਾ ਘੋ, ਘੱਗੇ ਕਨੌੜਾ ਕੌ, ਘੱਗੇ ਟਿੱਪੀ ਘੰ, ਘੱਗੇ ਕੰਨਾ ਉੱਤੇ ਬਿੰਦੀ ਕਾਂ। ঙੰਗਾ ਮੁਕਤਾ ঙ, ঙੰਗੇ ਕੰਨਾ ঙਾ, ঙੰਗੇ ਸਿਹਾਰੀ ঙੇ, ঙੰਗੇ ਵਿਹਾਰੀ ঙੀ, ঙੰਗੇ ਔਂਕੜ ঙੋ, ঙੰਗੇ ਦਲੈਂਕੜੇ ঙੂ, ঙੰਗੇ ਨੂੰ ਲਾਂ ঙੇ, ঙੰਗੇ ਦਲਾਈਆਂ ঙੈ, ঙੰਗੇ ਹੋੜਾ ঙੋ, ঙੰਗੇ ਕਨੌੜਾ ঙੋ, ঙੰਗੇ ਟਿੱਪੀ ঙੰ, ঙੰਗੇ ਕੰਨਾ ਉੱਤੇ ਬਿੰਦੀ ঙਾ। ਗੁਰੂ ਪਿਆਰੀ ਸਾਧ ਸੰਗਤ ਜੀ, ਅੱਜ ਦਾ ਲੈਸਨ ਇੰਨਾ ਹੀ ਹੈ, ਕਿਉਂਕਿ ঙੰਗਾ ਸ਼ਬਦ ਦਾ ਜਿਹੜਾ ਅੱਖਰ ਆ ਜਿਹੜਾ, ਇਹ ਬਹੁਤ ਮਹਿੰਗਾ ਅੱਖਰ ਹੈ। ਇਸ ਨੂੰ ਚੰਗੀ ਤਰ੍ਹਾਂ ਮਿਹਨਤ ਕਰਕੇ ਪਕਾਉਣਾ ਪੈਂਦਾ ਹੈ। ਵਾਹਿਗੁਰੂ ਜੀ ਕਾ ਖਾਲਸਾ।